ਸਵਾਗਤ ਹੈ ਜੀ ਕਿਸਾਨ ਵੀਰਾਂ ਦਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਲਹਿਰਾ ਬੇਗਾ ਬਾਈ ਅਨਮੋਲ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਮਿੱਤਰੋ ਇੱਕ ਆਇਰ ਸ਼ਾਇਰ ਆਪਾਂ ਵਹਿੜ ਦਿਖਾ ਰਹੇ ਆ, ਵੱਟ ਕਰ ਰਹੀ ਆ, ਸੂਣ ਦੇ ਕੁਝ ਟਾਈਮ ਬਾਅਦ ਸੂ ਸੂ ਪੈਣੀ ਹੈ। ਸੋ ਜੇਕਰ ਕਿਸੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰ ਸਕਦਾ ਸੰਪਰਕ। ਥਣ ਲੇਵੇ ਦੀ ਆਪਾਂ ਮਿੱਤਰੋ ਬਣਤਰ ਦਿਖਾਵਾਂਗੇ, ਚੰਗੀ ਹੈ ਤੇ ਥਣ ਦਾ ਸਾਈਜ਼ ਵੀ ਚੰਗਾ, ਹਵਾਨਾ ਬਹੁਤ ਸੋਹਣਾ ਬਣਾਇਆ ਵਾ। ਤੇ ਪੂਰੀ ਜਿਹੜੀ ਗੱਲਬਾਤ ਕਰਦੇ ਆ ਬਾਈ ਦੇ ਨਾਲ, ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ, ਉਸ ਤੋਂ ਬਾਅਦ ਡਿਟੇਲ ਲਵਾਂਗੇ। ਸੋ ਜੇਕਰ ਕਿਸੇ ਵੀਰ ਨੇ ਆਪਾਂ ਤੋਂ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ। ਚੰਗਾ ਮੋਟਾ ਥਣ ਹੈ, ਚੰਗੀ ਚਵਾਈ ਵਾਲਾ ਤੇ ਕੱਦ ਕਾਠ ਵੀ ਮਿੱਤਰੋ ਸੋਹਣਾ ਹੈ। ਮੋੜ ਲਈ ਬਸ, ਬੇਲ ਵੀ ਚੰਗੀ ਹੈ। ਹਾਂ ਬਾਈ ਅਨਮੋਲ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ੍ਰੀ ਅਕਾਲ, ਹੋਰ ਕਿਵੇਂ ਹੈ ਜੀ?
ਬਹੁਤ ਵਧੀਆ ਜੀ।
ਆਪਣਾ ਪਿੰਡ ਲਹਿਰਾ ਬੇਗਾ ਹਨਾ?
ਲਹਿਰਾ ਬੇਗਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਨਥਾਣਾ।
ਹਾਂ, ਬਠਿੰਡਾ ਬਰਨਾਲਾ ਹਾਈਵੇ ਤੇ ਆ ਨਾ ਘਰ?
ਤੇ ਹਾਈਵੇ ਦੇ ਉੱਪਰ ਹੈ ਜੀ ਆਪਣਾ, ਰੋਡ ਦੇ ਉੱਪਰ, ਦਾਣਾ ਮੰਡੀ ਦੇ ਬਿਲਕੁਲ ਸਾਹਮਣੇ ਘਰ ਆਪਣਾ।
ਠੀਕ ਹੈ, ਠੀਕ ਹੈ।
ਹਾਂਜੀ।
ਜਿਹੜੀ ਇਹ ਵੈੜ ਦਿਖਾ ਰਹੇ ਤਾਂ ਸੂਆ ਕਿਹੜਾ ਜੀ?
ਇਹ ਦੂਜਾ ਸੂਆ ਸੂ ਰਹੀ ਹੈ ਜੀ ਹੁਣ, ਤੇ ਬਸ ਸੂਣ ਵਾਲੀ ਹੈ, ਬਸ ਬੱਟਾਂ ਦੀ ਹੈਗਾ ਤਾਂ ਇਹ ਪਤਾ ਹੁਣ ਸੂਵੇ ਜਾਂ ਸ਼ਾਮ ਤੱਕ ਸੂਵੇ।
ਠੀਕ ਹੈ, ਠੀਕ ਹੈ। ਤੇ ਕਿੰਨਾ ਕੁ ਦੁੱਧ ਦੱਸਿਆ ਪਹਿਲਾਂ ਮਾਲਕਾਂ ਨੇ?
ਦੁੱਧ ਇਹਦਾ ਬਾਈ ਤੇਈ ਲੀਟਰ ਦੁੱਧ ਦੱਸਿਆ ਪਹਿਲੇ ਸੂਏ ਦਾ।
ਠੀਕ ਹੈ, ਠੀਕ ਹੈ।
ਹਾਂਜੀ, ਤੇ ਹਾਂ ਦੇਖੋ ਬੁਨਿਆਦ ਤਾਂ ਹੈਗੀ ਆ, ਪੱਚੀ ਛੱਬੀ ਲੀਟਰ ਦੁੱਧ ਦੇ ਸਕਦੀ ਗਾਂ।
ਤੇ ਹੁਣ ਇਹਨੇ ਦੂਜਾ ਸੂਆ ਸੂਣਾ ਹਨਾ? ਠੀਕ ਠੀਕ ਹੈ। ਤੇ ਫੋਨ ਨੰਬਰ ਆਪਣਾ?
ਤਿਰਾਸੀ ਛੇ ਸੌ ਤਰਵੰਜਾ ਛੇ ਸੌ ਅਠਾਈ।
ਹਾਂਜੀ, ਠੀਕ ਹੈ।
ਹਾਂਜੀ।
ਤੇ ਰੇਟ ਕੀ ਕਰਤਾ ਜੀ?
ਰੇਟ ਤਾਂ ਨੱਬੇ ਹਜ਼ਾਰ ਰੁਪਏ ਕੀਤਾ, ਤੇ ਹਾਂ ਮਾਣ ਤਾਣ ਫੁੱਲ ਕਰਦੇ ਆ, ਪਚਾਸੀ ਹਜ਼ਾਰ ਰੁਪਏ ਦੀ ਵੈੜ ਆਪਾਂ ਦੇ ਦਾਂਗੇ ਜੀ।
ਹਾਂਜੀ, ਮਾਨਤਾਨ ਹੋ ਜੂ ਚੋਂ ਦੇ ਜਾ। ਠੀਕ ਹੈ।
ਹਾਂਜੀ।
ਬਾਈ ਕਹਿੰਦਾ ਵੀ ਨੱਬੇ ਹਜ਼ਾਰ ਮੁੱਲ ਕੀਤਾ, ਪਚਾਸੀ ਹਜ਼ਾਰ ਦੀ ਹਾਂ ਨਾ। ਜੇਕਰ ਕਿਸੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰ ਸਕਦਾ ਸੰਪਰਕ। ਸੂਣ ਵਾਲੀ ਹੈ, ਬਸ ਕੋਈ ਨਹੀਂ, ਬਹਿ ਜਾਂਦੇ ਬਹਿ ਜਾਂਦੇ ਕਰਨ ਦੇ। ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰੋ ਸੰਪਰਕ। ਐਰ ਸੈਰ ਗਾਵਾਂ ਦੇ ਵਿੱਚੋਂ ਆਉਂਦੀ ਆ, ਥੋੜਾ ਜਿਹਾ ਮਿੱਤਰੋ ਕ੍ਰੋਸ ਪਾਣਾ, ਵੈਸੇ ਚੰਗੀ ਹੈ, ਥਣ ਲੇਵੇ ਦੀ ਸਾਫ਼ ਹੈ, ਕੱਦ ਕਾਠ ਵੀ ਸੋਹਣਾ ਹੈ।
ਮੁੱਠੀ ਵਾਲਾ ਥਣ ਆ ਜੀ, ਬਹੁਤ ਵਧੀਆ ਥਣ ਮੁੱਠੀ ਵਾਲਾ।
ਹਾਂ, ਠੀਕ ਹੈ, ਧੰਨਵਾਦ।